ਤੇ ਲੋ ਜੀ, ਹੁਣ ਆ ਗਏ ਹਾਂ ਅਸੀਂ ਅੱਜ ਫਿਲਮ ਦੇਖਣ। ਰਜਤ ਭਾਜੀ, ਕਿਹੜੀ ਮੂਵੀ ਦੇਖਣ ਆਏ ਆ?
ਹਾਂਜੀ। ਇਹ ਇਹ ਤਾਂ ਮੈਨੂੰ ਵੀ ਨਹੀਂ ਪਤਾ ਕਿਹੜੀ ਦੇਖ ਰਹੇ ਆ ਆਪਾਂ ਭਾਜੀ।
Guru Nanak Jahaz ਭਾਜੀ।
Guru Nanak Jahaz.
ਆਓ ਕਿ ਬਹੁਤ ਵਧੀਆ ਟ੍ਰੇਲਰ ਸੀ ਨਾ।
ਤੇ ਮੂਵੀ ਕਹਿੰਦੇ ਬਹੁਤ ਵਧੀਆ ਆ, ਤੇ ਅੱਜ ਦੇਖਣਾ ਹੈ, ਨਾਲੇ ਰਿਵਿਊ ਦੇਵਾਂਗੇ ਕਿਵੇਂ ਦੀ ਹੈਗੀ ਮੂਵੀ। ਤੇ ਬਾਈ ਨੇ ਸਾਨੂੰ ਡਿਸਕਾਊਂਟ ਬਿਲਕੁਲ ਨਹੀਂ ਦਿੱਤਾ। ਬਾਈ ਡਿਸਕਾਊਂਟ ਕਰਦੇ ਯਾਰ ਥੋੜਾ ਜਿਹਾ।
ਤੁਸੀਂ ਹਰ ਜਗ੍ਹਾ ਜਾ ਕੇ ਡਿਸਕਾਊਂਟ ਮੰਗਣ ਲੱਗ ਜਾਂਦੇ ਭਾਜੀ ਕਿਤੇ ਕਿਤੇ ਰਹਿਣ ਦਿਆ ਕਰੋ।
ਉਹ ਯਾਰ ਆਪਾਂ ਫਾਇਦਾ ਹੀ ਆ, ਉਹ ਨਾਲ ਕੋਲਡ ਡਰਿੰਕ ਦੇ ਦੇਣਗੇ ਬਾਈ ਬਾਹਰੋਂ ਪਾਣੀ ਪੂਣੀ ਲੈ ਜੀ।
ਸੈਵਨ
ਅੰਦਰੋਂ ਹੈਗਾ ਪਾਣੀ।
ਅੰਦਰੋਂ ਮਿਲਣਾ। ਉਹ ਯਾਰ ਮਹਿੰਗਾ ਬਹੁਤ ਦਿੰਦੇ ਤੁਸੀਂ ਅੰਦਰ।
ਬੇਨਤੀ ਹੈ ਵੀਡੀਓ ਨੂੰ ਪੌਜ਼ ਕੀਤਾ ਜਾਵੇ, ਮੈਂ ਫੋਨ ਨੰਬਰ ਨਾ ਦੇ ਰਿਹਾ ਆਪਣਾ।
ਬਾਈ ਦਿਓ ਦਿਓ ਨੰਬਰ।
ਪੌਜ਼ ਕਰੋ ਵੀਡੀਓ ਪਤਾ ਲੱਗ
ਲਓ ਜੀ, ਤੁਸੀਂ ਸੁਣ ਲਿਆ ਹੋਣਾ ਨੰਬਰ ਬਾਈ ਦਾ।
ਪਤਾ ਲੱਗੇ ਵੀਡੀਓ ਕਮੈਂਟਾਂ 'ਚ ਮੈਨੂੰ ਹੀ ਗਾਲਾਂ ਪਈ ਜਾ ਰਹੀਆਂ।
ਤੇ ਇਸ ਕਰਕੇ ਨਹੀਂ ਨਹੀਂ ਨਹੀਂ, ਗਾਲਾਂ ਆਪਾਂ ਨੂੰ ਕਾਹਦੀਆਂ ਪੈਣੀਆਂ। ਚਲੋ ਭਾਜੀ।
ਇਸ ਵਜ੍ਹਾ ਕਰ ਦਿਓ।
ਅੱਛਾ ਜੀ ਐਸਐਮਐਸ ਤੇ ਆ ਗਈ ਟਿਕਟ
ਬਾਈ ਜੀ ਬਾਈ ਜੀ ਚੈਨਲ ਸਬਸਕ੍ਰਾਈਬ ਕਰ ਲਿਓ
ਭਾਈ ਚੈਨਲ ਦਾ ਨਾਮ।
ਅੱਛਾ, ਸਭ ਤੋਂ ਵਧੀਆ ਗੱਲ ਦੇਖੋ ਸਭ ਤੋਂ ਵਧੀਆ ਗੱਲ ਦੇਖੋ, ਪੇਪਰਲੈਸ ਹੋ ਗਈ ਹੈ ਟਿਕਟ, ਇੱਥੇ ਆ ਗਈ।
ਪਿੰਡਾਂ ਵਾਲੇ ਵਲੌਗਰ ਕਰ ਲਿਓ।
ਪੇਪਰ ਵੇਸਟ ਨਹੀਂ ਹੋ ਰਿਹਾ ਹੈ ਨਾ।
ਓਹ ਕੀ ਬਾਤ ਹੈ ਭਾਜੀ ਕੀ ਬਾਤ ਹੈ, ਆਹ ਚੀਜ਼ ਬਹੁਤ ਵਧੀਆ।
ਉਹ ਪੇਪਰ ਕਿਉਂਕਿ ਹੈਗਾ ਦਰਖਤਾਂ ਨਾਲ ਕਨੈਕਟਡ ਆਪਾਂ ਦਰਖਤ ਲਾਉਂਦੇ ਆ।
ਦਰਖਤਾਂ ਨਾਲ ਕਨੈਕਟ ਆਪਾਂ ਲਾਉਨੇ ਆ, ਸਹੀ ਗੱਲ ਆ।
ਆਪਾਂ ਵਡਵਾਨ ਚ ਸਾਥ
ਚਲੋ ਜੀ, ਦਰਵਾਜ਼ਾ ਖੋਲੋ ਗੁਰੂ ਜੀ।
ਭਾਈ ਗੁਦਗੁਦੀ ਨਾ ਕਰਿਓ ਚੈਕਿੰਗ ਕਰਦੇ ਨਹੀਂ ਕੋਈ
ਲੋ ਜੀ, ਇੱਥੇ ਹੋ ਰਹੀ ਆ ਚੈਕਿੰਗ ਤੇ
ਦੋ ਵਾਲੇ ਆ ਭਾਜੀ ਆ ਜਾਓ।
ਚੱਲ ਬਾਈ
ਤੁਸੀਂ ਇੱਦਾਂ ਹੀ ਆ ਜਾਓ ਹੁਣ।
ਭਾਜੀ ਕੀ ਹਾਲ ਚਾਲ ਆ ਠੀਕ ਠਾਕ ਹੋ
ਵਧੀਆ ਭਾਜੀ।
ਆਹ ਚੰਗੀ ਗੱਲ ਆ ਬਾਈ ਬਾਈ ਕੀ ਨਾਂ ਤੁਹਾਡਾ
ਮੇਰਾ ਭਾਜੀ ਰਾਹੁਲ।
ਰਾਹੁਲ, ਚਲੋ ਬਾਈ thank you so much Rahul ਭਾਜੀ। ਤੇ ਆਹ ਇੱਕ ਵੱਡਾ ਸਾਰਾ ਪ੍ਰੋਜੈਕਟ ਪਿਆ ਪੁਰਾਣੇ ਟਾਈਮ ਦਾ ਫਿਲਮਾਂ ਵਾਲਾ ਬਈ। ਉਹ ਰਜਤ ਭਾਜੀ, ਇੱਧਰ ਵੀ ਦੁਕਾਨ ਚੈੱਕ ਕਰ ਲਈ ਆ ਨਾ, ਕੀ ਕੁਛ ਹੈਗਾ ਖਾਣ ਨੂੰ।
ਤੁਸੀਂ ਮੇਰੇ ਨਾਲ ਆਏ ਆ?
ਹਾਂਜੀ।
ਕੁਝ ਨਹੀਂ ਭਾਜੀ ਜੀ ਸ਼ੂਟ ਸ਼ੂਟਿੰਗ ਹੀ ਕਰਨੀ ਹੈ
ਅਸੀਂ ਤਾਂ ਅਸੀਂ ਸਿਰਫ ਅਜੇ ਸਿਰਫ ਜਸਟ ਚੈੱਕ ਕਰ ਰਹੇ ਹਾਂ ਵੀ ਕੀ ਕੁਛ ਹੈਗਾ ਖਾਣ ਲਈ। ਉਹ ਫਿਰ ਉੱਥੇ ਦਾ ਤੁਸੀਂ ਮੈਨੂੰ ਉਹ ਲੈ ਹੀ ਲੈਣਾ ਨਾ ਆਰਡਰ।
ਕੋਈ ਨਹੀਂ, ਆਵਾਂਗੇ ਆਰਡਰ ਲੈਣ।
ਚਲੋ thank you ਤੇ ਆਪਾਂ ਆਏ ਆ ਜੀ ਦੇਖਣ ਮੂਵੀ ਤਰਸੇਮ ਜੱਸੜ ਬਾਈ ਦੀ Guru Nanak Jahaz. ਬਾਈ ਕੀ ਲੱਗਦਾ ਮੂਵੀ ਦਾ ਦੇਖ ਕੇ?
ਮੈਂ ਟ੍ਰੇਲਰ ਦੇਖਿਆ ਸੀ।
ਹੂੰ।
ਮੈਨੂੰ ਲੱਗਾ ਕੁਝ ਡਿਫਰੈਂਟ ਆ, ਮਤਲਬ ਨਾਰਮਲ ਜਿੱਦਾਂ ਪੰਜਾਬੀ ਮੂਵੀਜ਼ ਬਣਦੀਆਂ ਉਹਨਾਂ ਤੋਂ ਬਹੁਤ ਅਲੱਗ ਆ।
ਉਹਨਾਂ ਨਾਲ ਅਲੱਗ ਹੈ ਨਾ। ਤੇ ਵਾਕਈ ਜਿਹੜੇ ਅੱਜ ਰਿਵਿਊ ਵੀ ਆ ਰਹੇ ਉਹ ਵੀ ਇਦਾਂ ਦੇ ਆ ਰਹੇ ਆ ਵੀ ਬਾਈ ਇਸ ਤੋਂ ਉੱਪਰ ਮੂਵੀ ਨਹੀਂ ਅਜੇ ਤੱਕ ਪੰਜਾਬੀ ਇੰਡਸਟਰੀ 'ਚ ਬਣੀ ਦੇਖਣਾ ਹੈ ਹਾਂ, ਮਤਲਬ ਇੱਕ ਸਭ ਤੋਂ ਪਹਿਲਾਂ ਸੀ ਚਾਰ ਸਾਹਿਬਜ਼ਾਦੇ ਦੀ ਮੂਵੀ ਆਈ ਸੀ, ਉਦੋਂ ਬਾਅਦ ਜੇ ਕਹਿੰਦੇ ਨਵੀਂ ਆਹ ਮੂਵੀ ਆਈ ਤੇ ਇਹ ਆਈ ਹੈ ਇਕੱਠੇ ਦੇਖੀ ਸੀ, ਹਾਂ।
ਬੜੀ ਦੇਰ ਬਾਅਦ ਕੋਈ ਪੰਜਾਬੀ ਮੂਵੀ ਦੇਖਣ ਆਇਆ ਐਕਸਪੈਕਟੇਸ਼ਨਸ ਹਾਈ ਹੈ। ਉਹ ਵੀ ਸ਼ਾਇਦ ਆਪਾਂ ਇਕੱਠੇ ਦੇਖੀ ਸੀ।
ਤੇ ਚਲੋ ਹੁਣ ਟਾਈਮ 7 ਵਜੇ ਦਾ, ਦੇਖਦੇ ਹਾਂ ਹੁਣ ਮੂਵੀ ਕਿਵੇਂ ਦੀ ਲੱਗਦੀ ਹੈ। ਤੇ ਇੱਥੋਂ ਵੀ ਖਾਣਾ ਟੇਸਟ ਕਰਾਂਗੇ, ਦੇਖਦਾ ਦੱਸਾਂਗੇ ਕਿੰਨਾ ਕੁ ਮਹਿੰਗਾ ਤੁਹਾਨੂੰ ਖਾਣਾ ਮਿਲਦਾ ਭਾਜੀ ਖਾਣਾ ਤਾਂ ਖਾਣਾ ਹੀ ਆ ਨਾ, ਟੇਸਟ ਕਰਦੇ ਤਾਂ ਹੈ ਭਾਜੀ।
ਖਾਣਾ ਕੀ ਮਿਲਣਾ, ਪੌਪਕਾਰਨ ਮਿਲਣੇ ਤੇ ਹੋਰ ਕੀ ਮਿਲਣਾ ਹੈ?
ਭਾਈ ਉੱਥੇ ਨਾ ਆਪਾਂ ਖਾਣਾ, ਇੱਥੇ ਤਾਂ ਭਾਜੀ ਆਪਾਂ ਪੌਪਕੌਰਨ ਮਿੱਠੇ ਤੇ ਇੱਕ ਦੂਜੇ ਨਮਕੀਨ ਇਕੱਠੇ ਲੈਣੇ ਆਪਾਂ
ਮੈਂ ਕਹਿੰਦਾ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ, ਫਿਰ ਫਿਲਮ ਨਾਲੋਂ ਜ਼ਿਆਦਾ ਸਾਡੀ ਵੀਡੀਓ ਨਾ ਲੰਬੀ ਹੋ ਜਾਏ, ਬੰਦ ਕਰੋ।
ਤੇ ਆਪਾਂ ਦਿਖਾਉਣਾ ਥੋੜੀ ਹੋਰ ਕੁਛ।
ਉਹ ਭਾਜੀ ਕਪੱਤਨ ਆ ਗਿਆ ਵੀ ਪੰਜਾਬ ਦਾ।
ਇਹ ਬਿਆਸ ਨਦੀ ਹੈ ਨਾ ਉਦਾਂ
ਇਹ ਬਿਆਸ ਤੇ ਸਤਲੁਜ ਇਕੱਠੇ ਹੁੰਦੇ ਉੱਥੇ।
ਓਏ ਹੋਏ ਹੋਏ।
ਲਓ ਜੀ ਮੂਵੀ ਸ਼ੁਰੂ ਹੋ ਚੁੱਕੀ ਹੈ ਜੀ। ਤੇ ਇਧਰ ਭਾਜੀ ਹੁਣੀ ਬੈਠੇ ਨੇ ਪੂਰੇ ਇੰਜੋਏ ਕਰ ਰਹੇ ਨੇ। ਤੇ ਕਾਫੀ ਵਧੀਆ ਆਡੀਅੰਸ ਆ ਚੁੱਕੀ ਹੈ ਲਗਭਗ। ਤੇ ਚਲੋ ਹੁਣ ਮੂਵੀ ਇੰਜੋਏ ਕਰਦੇ ਆ ਤੇ ਐਂਡ ਤੇ ਦੱਸਦੇ ਆ ਤੈਨੂੰ ਰਿਵਿਊ ਕਿਉਂ ਭਾਜੀ? ਅਹ ਲਓ ਜੀ ਇਧਰ ਆਪਾਂ ਲੈ ਲਿਆ ਪੌਪਕੌਰਨ ਦਾ ਸੌਦਾ ਮਾਰ ਲਿਆ ਤੈਨਾਂ ਦਾ ਹੀ। ਇੰਟਰਵਲ ਹੋਇਆ ਸੀ।
ਚੀਜ਼ ਵਾਲੇ ਥੋੜੇ ਐਕਸਟਰਾ ਕਰ ਦਿਓ ਚਾਹੇ।
ਮੈਂ ਕਿਹਾ ਉਹ ਕੱਚ ਪਾਤੇ ਉਹਦੇ ਬਈ।
ਉਹ ਮਿਕਸ ਕਰ ਦੋਗੇ ਵਧੀਆ ਤਰ੍ਹਾਂ।
ਅੱਛਾ।
ਨਹੀਂ ਤਾਂ ਕਦੀ ਕੁਛ ਆ ਜਾਣਾ ਸੀ ਕਦੀ ਕੁਛ ਏਦਾਂ
ਕਦੀ ਕੁਛ ਆ ਜਾਣਾ ਸੀ। ਵਾਹ ਜੀ ਵਾਹ। ਉਹ ਮਿੱਠੇ ਪੂਰੇ ਪਾਤੇ?
ਸਭ ਰਲ ਮਿਲ ਉੱਪਰੋਂ ਉੱਪਰੋਂ ਚੀਜ਼ ਵਾਲੇ ਪਾ ਦਿਓ ਬਸ।
ਆ ਥੋੜੇ ਮਿੱਠੇ ਵੀ ਪਾਉਣੇ ਆ ਥੋੜੇ ਮਿੱਠੇ ਵੀ ਪਾਉਣੇ ਆ ਬਾਲੇ ਨਹੀਂ ਥੋੜੇ ਮਿੱਠੇ ਪਾ ਦੇ ਯਾਰ ਮੇਰੇ ਕਹਿਣ ਤੇ।
ਬਸ ਬਸ ਹੋ ਗਏ ਉਹ ਵਿੱਚ ਪੈ ਗਏ ਪਹਿਲਾਂ ਹੀ।
ਵਾਹ ਸੌ ਲੈ ਕਿਆ ਬਾਤ ਹੈ ਥੈਂਕ ਯੂ ਸੋ ਮਚ ਭਾਜੀ।
ਕਿਆ ਬਾਤ ਹੈ ਮਹਾਰਾਜ।
ਆਹ ਬੜੀ ਤਾਂ ਗੱਲ ਆਹ ਫੋਟੋ ਥੰਬਨੇਲ ਹੀ ਲੈ ਲਈਏ ਬਸ ਆਪਾਂ ਇੱਕ।
ਓਹ ਮੈਂ ਫੜ ਲੈਂਦਾ।
ਆ ਫੜ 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 ਫੜ। ਲੈ ਆਹ ਬਣੀ ਨਾ ਗੱਲ।
ਮੈਂ ਸਾਡੀਆਂ ਰੈੱਡ ਬੁੱਲਸ ਕਿੱਧਰ ਆ ਸਾਡੀਆਂ?
ਅੱਲਾ ਓਕੇ ਆਪ ਘੈਂਟ ਆ ਭਾਈ। ਹਾਂਜੀ ਭਾਜੀ ਕਿਵੇਂ? ਅੱਜ ਥੰਬਨੇਲ ਦਾ ਭਾਜੀ ਹੁਣੀ ਹਿੱਸਾ ਬਣ ਗਏ ਕਿਉਂਕਿ ਨਵੇਂ ਚੈਨਲ ਦੇ ਨਵੇਂ ਭਾਜੀ ਹੁਣਾਂ ਨੂੰ ਮੌਕਾ ਦੇ ਰਹੇ ਆ ਵਲੌਗਿੰਗ ਲਈ।
ਮੈਂ ਕਿਹਾ ਭਾਈ ਦਾ ਆਹ ਚੈਨਲ ਵੀ ਚੱਲ ਜੇ।
ਸੀਰੀਅਸਲੀ ਸੀਰੀਅਸਲੀ ਅਸੀਂ ਬਹੁਤ ਮਿਹਨਤ ਕਰਦੇ ਆ ਸਾਡੇ ਫੂਡ ਵਾਲੇ ਚੱਲ ਪਿਆ ਹੁਣ ਇਹਦੀ ਵਾਰੀ ਆ ਗਈ। ਚਲੋ ਇੱਧਰ ਆ ਭਾਜੀ ਦੋ ਨੰਬਰ ਆਪਣਾ।
ਨੰਬਰ 2 ਇਹੀ ਹੈ।
ਆਹੀ ਆਪਣਾ? ਤੇ ਲਓ ਜੀ ਫਾਈਨਲੀ ਮੂਵੀ ਦੇਖ ਕੇ ਆਪਾਂ ਬਾਹਰ ਆ ਚੁੱਕੇ ਆ ਰਜਤ ਭਾਜੀ ਕਿਵੇਂ ਰਹੀ ਮੂਵੀ
ਬਹੁਤ ਵਧੀਆ। ਅੱਛਾ ਮੈਸੇਜ ਸੀ ਬਹੁਤ ਵਧੀਆ ਸੀ।
ਵਧੀਆ ਲੱਗੀ? ਹਾਂ ਪਰ ਉਹਦੇ ਵਿੱਚ ਇੱਕ ਚੀਜ਼ ਜ਼ਰੂਰ ਦਿਖਾਈ ਗਈ ਆ ਵੀ ਜਿਵੇਂ ਇੱਥੇ ਵੀ ਪੰਜਾਬੀ ਪੰਜਾਬੀ ਦੀ ਲੱਤਾਂ ਖਿੱਚਦੇ ਆ ਨਾ ਵੀ ਸਥਲੀ ਹਰੇਕ ਜਗ੍ਹਾ ਪੰਜਾਬੀ ਪੰਜਾਬੀ ਦੀ ਲੱਤ ਜ਼ਰੂਰ ਖਿੱਚਦਾ।
ਪੰਜਾਬੀ ਪੰਜਾਬੀ ਦੀ ਨਹੀਂ ਦੇਖਿਆ ਜਾਵੇ ਤਾਂ ਸਾਨੂੰ ਹਰ ਜਗ੍ਹਾ ਹਰ ਵਾਰ ਮਤਲਬ ਇਤਿਹਾਸ 'ਚ ਵੀ ਤੇ ਹੁਣ ਵੀ ਸਰਕਾਰਾਂ ਕੀ ਕਰਦੀਆਂ ਭਾਜੀ? ਇੱਕ ਦੂਸਰੇ ਨਾਲ ਲੜਾ ਰਹੀਆਂ ਤੇ ਵੱਡੇ ਵੱਡੇ ਜਿਹੜੇ ਮੁੱਦੇ ਉਹਨਾਂ ਨੂੰ ਲੁਕੋ ਰਹੀਆਂ ਤੇ ਛੋਟੇ ਛੋਟੇ ਮੁੱਦਿਆਂ 'ਚ ਸਾਨੂੰ ਇੱਕ ਦੂਸਰੇ ਨੂੰ ਆਪਸ 'ਚ ਲੜਾ ਕੇ ਧਰਮ ਦੀ ਰਾਜਨੀਤੀ ਕਰਕੇ ਤੇ ਬਸ ਇਹੀ ਕੁਝ ਚੱਲਦਾ ਆ ਰਿਹਾ ਇਹੀ ਪਾਸਟ 'ਚ ਹੋਇਆ।
ਪੜੋ ਤੇ ਲ- ਰਾਜ ਕਰੋ। ਹਾਂ। ਲੜਾ ਕੇ। ਬਸ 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 ਬਸ। ਇਹ ਕੁਝ ਚੱਲਦਾ ਰਿਹਾ ਪਰ ਮੇਨ ਮੇਨ ਹਾਂ ਮੇਨ ਇੱਕ ਚੀਜ਼ ਦੇ ਵਿੱਚ ਮੈਸੇਜ ਇਹ ਵੀ ਵਧੀਆ ਸੀਗਾ ਵੀ ਜਿਹੜੇ ਆਪਣੇ ਕਿਸੇ ਦੇ ਮਗਰ ਲੱਗ ਕੇ ਆਪਣੇ ਲੜਦੇ ਆ ਨਾ ਯਾਰ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਯਾਰ ਵੀ ਅਸੀਂ ਕਿਸੇ ਦੇ ਮਗਰ ਲੱਗ ਕੇ ਆਪਣੇ ਭਰਾਵਾਂ ਦੀਆਂ ਜਾਨਾਂ ਦੇ ਖਿਲਵਾੜ ਕਰ ਰਹੇ ਆ।
ਹੂੰ ਹੂੰ।
ਇਹ ਚੀਜ਼ ਨਹੀਂ ਕਰਨੀ ਚਾਹੀਦੀ ਜਿਵੇਂ ਅੱਜ ਵੀ ਹੁਣ ਆਪਣੇ ਨਾਲ ਵੀ ਹੁੰਦਾ ਆ ਕਿ ਆਪਾਂ ਕੋਈ ਵੀਡੀਓ ਪਾਉਣੀ ਆਪਣਾ ਪੰਜਾਬੀ ਭਰਾ ਹੀ ਆਪਾਂ ਨੂੰ ਬੁਰਾ ਬੋਲਦਾ ਹੁੰਦਾ।
ਹੂੰ ਹੂੰ।
ਕਦੀ ਕੋਈ ਬਿਹਾਰ ਵਾਲਾ ਕੋਈ ਯੂਪੀ ਵਾਲਾ ਜਿਹੜਾ ਬੰਦਾ ਵੀਡੀਓ ਦੇਖਦਾ ਹੁੰਦਾ ਉਹ ਥੱਲੇ ਕੁਝ ਨਹੀਂ ਬੋਲਦਾ ਗਲਤ ਨਾ।
ਆਓ ਤੁਸੀਂ ਕੈਮਰੇ ਦੇ ਅੱਗੇ ਆ ਕੇ ਕਰੋ ਗੱਲ ਆ ਜਾਓ।
ਲੋ ਤੇ ਮੈਂ ਉਹੀ ਗੱਲ ਕਹਿੰਦਾ ਵੀ ਕਿਉਂਕਿ ਸਾਡੇ ਸਿਰਫ ਆਪਣੇ ਹੀ ਆਪਣੀਆਂ ਲੱਤਾਂ ਖਿੱਚਦੇ ਆ ਕਿਉਂਕਿ ਆਪਣੇ ਦੀ ਚੜ੍ਹਾਈ ਕੋਈ ਨਹੀਂ ਦੇਖ ਸਕਦਾ ਸਿੱਧੀ ਗੱਲ ਉਹ 'ਚ ਅੱਜ ਫਿਲਮ ਦੇ ਵਿੱਚ ਵੀ ਇਹ ਚੀਜ਼ ਦਿਖਾਈ ਗਈ ਆ। ਵਾਕਈ ਇੱਕ ਇਤਿਹਾਸ ਦੀ ਇਹ ਗੱਲ ਸੀਗੀ ਵੀ ਜਿਹੜਾ ਕਾਮਾਗਾਟਾ ਮਾਰੂ ਜਹਾਜ਼ ਜਿਹੜਾ ਇੰਗਲੈਂਡ ਕੈਨੇਡਾ ਤੱਕ ਪਹੁੰਚਿਆ ਤੇ ਪਰ ਉਹਨੂੰ ਉੱਤਰ ਨਹੀਂ ਦਿੱਤਾ ਗਿਆ ਉੱਥੇ ਹਨਾ।
ਹੂੰ।
ਇੱਕ ਬਹੁਤ ਯੂਨੀਕ ਮੈਸੇਜ ਸੀ ਵਧੀਆ ਸੀਗਾ ਪਰ ਇਧਰ ਹੀ ਮੂਵੀ ਹੋਣੀ ਚਾਹੀਦੀਆਂ ਵਧੀਆ ਲੱਗਾ ਸਾਰਾ ਫੁੱਲ ਐਂਟਰਟੇਨਮੈਂਟ ਸੀਗਾ ਤਰਸੇਮ ਜੱਸੜ ਬਾਈ ਨੇ ਕਮਾਲ ਕਰਤੀ।
ਹੂੰ ਹੂੰ। ਬੜੀ ਵਧੀਆ ਐਕਟਿੰਗ ਸੀ ਬਹੁਤ ਹੀ ਵਧੀਆ ਐਕਟਿੰਗ ਸੀ।
ਐਂਡ ਕਰਤਾ ਬਾਈ ਨੇ ਵੀ ਪਹਿਲੀ ਵਾਰੀ ਉਹ ਇੰਨਾ ਰੀਅਲਿਸਟਿਕ ਲੱਗਾ ਨਾ ਕਰੈਕਟਰ ਉਹ ਇੱਕ ਨਾ ਸੁਪਰ ਹੀਰੋ ਵਾਂਗੂ ਲੱਗ ਰਿਹਾ ਸੀ ਬੰਦਾ ਇਸ ਉਹਦੀ ਲਾਈਫ ਚੱਲ ਰਹੀ ਹੈ।
ਹੂੰ। ਇਦਾਂ ਲੱਗ ਰਿਹਾ ਸੀ ਕਿ ਵਾਕਈ ਉਹਦੀ ਲਾਈਫ ਹੀ ਚੱਲਦੀ ਪਈ ਹੈ ਉਹ ਲਾਈਫ ਜੀ ਰਿਹਾ ਸੀ ਉਹਨਾਂ ਨੇ ਐਕਟਿੰਗ ਬਹੁਤ ਅੱਛੀ ਕੀਤੀ।
ਸੀਰੀਅਸਲੀ ਤੇ ਵੀਡੀਓ ਮਸਟ ਵਾਚ ਹੈ ਜੀ ਵੀਡੀਓ ਵੀ ਮਸਟ ਵਾਚ ਆ ਤੇ ਫਿਲਮ ਵੀ ਮਸਟ ਵਾਚ ਆ। ਫਿਲਮ ਆਓ ਕਿਉਂਕਿ ਜਲਦੀ ਜਲਦੀ ਦੇਖਣਾ ਆਓ ਕਿਉਂਕਿ ਇਹ ਨਾ ਹੋਵੇ ਵੀ ਮੂਵੀ ਲੱਥ ਜੇ ਤੇ ਬਾਅਦ 'ਚ ਤੁਸੀਂ OTT ਪਲੇਟਫਾਰਮ ਦੇ ਉੱਤੇ ਆ ਕੇ ਦੇਖੋ ਸਵਾਦ ਨਹੀਂ ਆਉਣਾ OTT ਪਲੇਟਫਾਰਮ ਤੇ। ਆਓ ਸਿਨੇਮਾ ਘਰਾਂ ਦੇ ਵਿੱਚ ਆ ਕੇ ਮੂਵੀ ਦੇਖੋ ਕਮਾਲ ਦੀ ਮੂਵੀ ਸੀ। ਹੁਣ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਵੀਡੀਓ ਨੂੰ ਸ਼ੇਅਰ ਕਰ ਲਓ ਤੇ ਚੈਨਲ ਸਬਸਕ੍ਰਾਈਬ ਕਰਕੇ ਆਪਣਾ ਕਮੈਂਟ ਦੱਸਿਓ ਤੁਸੀਂ ਤੁਹਾਨੂੰ ਫਿਲਮ ਕਿਵੇਂ ਦੀ ਲੱਗੀ।